ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਦਸ, ਗਿਆਰਾਂ, ਬਾਰਾਂ ਜੁਲਾਈ ਦੇ ਮੌਸਮ ਦੀ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਸਵੇਰ ਤੋਂ ਤੜਕਸਾਰ ਤੋਂ ਮੀਂਹ ਦੀ ਗਤੀਵਿਧੀਆਂ ਜਿਹੜੇ ਵੇਖਣ ਨੂੰ ਮਿਲ ਰਹੀਆਂ ਨੇ, ਖਾਸ ਕਰ ਜਿਹੜੇ ਆ ਪੱਛਮੀ ਸਰਹੱਦੀ ਇਲਾਕੇ ਫਿਰੋਜ਼ਪੁਰ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਉਸ ਪਰ ਗੁਰਦਾਸਪੁਰ, ਪਠਾਨਕੋਟ ਦੇ ਇਲਾਕੇ ਹੋ ਗਏ, ਜਾਂ ਨਾਲ ਲੱਗਦੇ ਮੋਗਾ, ਉਸ ਪਰ ਬਠਿੰਡਾ, ਮੁਕਤਸਰ, ਫਰੀਦਕੋਟ ਹੋ ਗਿਆ, ਸਿਰਸਾ ਹੋ ਗਿਆ, ਦੱਖਣੀ ਖੇਤਰ ਹੋ ਗਏ, ਸਰਦੂਲਗੜ੍ਹ ਦੇ ਨਾਲ ਲੱਗਦੇ ਆਪਾਂ ਗੱਲ ਕਰੀਏ ਕੁਝ ਖੇਤਰ ਹੋ ਗਏ, ਉਸ ਤੋਂ ਸੰਗਰੀਆ ਦੇ ਖੇਤਰ ਹੋ ਗਏ, ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਜੀਂਦ ਹੋ ਗਿਆ, ਇੱਥੇ ਜਿਹੜੇ ਕਾਰਵਾਈਆਂ ਚੱਲ ਰਹੀਆਂ ਨੇ, ਠੀਕ ਹੈ। ਸਵੇਰ ਤੋਂ ਜਿਹੜੀ ਮੀਂਹ ਦੀ ਗਤੀਵਿਧੀਆਂ ਸ਼ੁਰੂ ਨੇ ਤੇ ਹੁਣ ਜਿਹੜੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਫਿਰ ਤੋਂ ਵੇਖ ਸਕਦੇ ਇੱਕ ਸਿਸਟਮ ਪਿੱਛੇ ਜਿਹੜਾ ਆ ਬੱਦਲਵਾਈ ਦੇ ਨਾਲ ਮੀਂਹ ਜਿਹੜਾ ਦਰਜ ਕੀਤਾ ਜਾ ਰਿਹਾ। ਵੇਖ ਸਕਦੇ ਪਾਕਿਸਤਾਨ ਵਿੱਚ ਬੱਦਲ ਬਣਿਆ, ਹੌਲੀ ਹੌਲੀ ਜਿਹੜਾ ਸਰਹੱਦੀ ਇਲਾਕਿਆਂ ਨੂੰ ਕ੍ਰਾਸ ਕਰੇਗਾ, ਠੀਕ ਹੈ। ਫਿਰ ਤੋਂ ਜਿਹੜਾ ਫਿਰੋਜ਼ਪੁਰ ਨਾਲ ਲੱਗਦੇ ਮੋਗਾ ਦੇ ਖੇਤਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਨਾਲ ਲੱਗਦੇ ਕੁਛ ਆਪਾਂ ਗੱਲ ਕਰੀਏ ਇਸ ਵਿੱਚ ਜਲੰਧਰ, ਕਪੂਰਥਲਾ ਹੋ ਗਿਆ, ਹੋਰ ਫਰੀਦਕੋਟ, ਮੁਕਤਸਰ, ਬਠਿੰਡਾ ਦੇ ਖੇਤਰ ਹੋ ਗਏ, ਜਾਂ ਕੁਛ ਜਲਾਲਾਬਾਦ, ਫਾਜ਼ਿਲਕਾ ਦੇ ਖੇਤਰ ਹੋ ਗਏ, ਇੱਥੇ ਆ ਕੁਛ ਖੇਤਰਾਂ ਵਿੱਚ ਕਾਰਵਾਈਆਂ ਹੋਣ ਦੇ ਆਸਾਰ ਨੇ ਅਗਲੇ ਆਉਣ ਵਾਲੇ ਘੰਟਿਆਂ ਵਿੱਚ। ਤੇ ਅੱਜ ਦਸ ਜੁਲਾਈ ਉਸ ਵਾਰ ਗਿਆਰਾਂ ਜੁਲਾਈ ਨੂੰ ਬਹੁਤੇ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾਵੇਗਾ। ਕੱਲ੍ਹ ਵੀ ਨੌ ਜੁਲਾਈ ਨੂੰ ਕਈ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਗਿਆ, ਕਿਤੇ ਕਿਤੇ ਹਲਕਾ, ਕੁਝ ਖੇਤਰਾਂ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲੀਆਂ ਨੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕੱਲ੍ਹ ਤੇ ਅੱਜ ਤੜਕਸਾਰ ਨੂੰ ਕਿਤੇ ਕਿਤੇ ਮੀਂਹ ਪੈ ਰਿਹਾ ਜਾਂ ਕਿਤੇ ਕਿਤੇ ਕਿੰਨਾ ਕੁ ਮੀਂਹ ਦਰਜ ਕੀਤਾ ਗਿਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਅੱਜ ਦਸ ਤੇ ਉਸ ਗਿਆਰਾਂ ਜੁਲਾਈ ਨੂੰ ਬਹੁਤੇ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਜਿਹੜਾ ਰਹੇਗਾ, ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਗਰਜ ਲਿਸ਼ਕ ਵੀ ਕਈ ਖੇਤਰਾਂ ਵਿੱਚ ਵੇਖਣ ਨੂੰ ਮਿਲੇਗੀ। ਤੇ ਉਸ ਤੋਂ ਬਾਅਦ ਬਾਰਾਂ ਜੁਲਾਈ ਨੂੰ ਥੋੜ੍ਹੇ ਜਿਹੇ ਮੀਂਹ ਦੇ, ਬਾਰਾਂ ਤੇਰਾਂ ਜੁਲਾਈ ਥੋੜ੍ਹੇ ਜਿਹੇ ਕਟੌਤੀ ਵੇਖਣ ਨੂੰ ਮਿਲ ਸਕਦੀ, ਯਾਨੀ ਕਿ ਬਾਰਾਂ ਤੇ ਤੇਰਾਂ ਨੂੰ ਤੜਕਸਾਰ ਨੂੰ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਉਸ ਤੋਂ ਬਾਅਦ ਦੁਪਹਿਰ ਸ਼ਾਮ ਦੇ ਆਸ ਬੱਦਲਵਾਈ ਜ਼ਰੂਰ ਬਣੇਗੀ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਜਾਂ ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਹੈਗੇ ਨੇ। ਬਾਰਾਂ ਤੇ ਤੇਰਾਂ ਨੂੰ ਹੋ ਸਕਦਾ ਟੁੱਟਵੇਂ ਤੌਰ ਤੇ ਮੀਂਹ ਜਿਹੜਾ ਦਰਜ ਕੀਤਾ ਜਾਵੇਗਾ। ਸਵੇਰ ਜਿਹੜੇ ਤੜਕਸਾਰ ਕਾਰਵਾਈਆਂ ਰਹਿਣਗੀਆਂ ਬਾਰਾਂ ਤੇਰਾਂ ਜੁਲਾਈ ਨੂੰ ਬਹੁਤੇ ਖੇਤਰਾਂ ਵਿੱਚ, ਜਾਂ ਹੋ ਸਕਦਾ ਟੁੱਟਵੇਂ ਤੌਰ ਤੇ ਅੱਧੇ ਪੰਜਾਬ ਜਾਂ ਅੱਧੇ ਪੰਜਾਬ ਥੋੜ੍ਹੇ ਜਿਹੇ ਘੱਟ ਚਾਲੀ ਪੰਜਾਹ ਪਰਸੈਂਟ ਖੇਤਰਾਂ ਵਿੱਚ ਚਾਂਸ ਹੈਗੇ। ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਖੇਤਰਾਂ ਵਿੱਚ ਵੀ, ਜਿਹੜੇ ਦਿੱਲੀ ਦੇ ਖੇਤਰਾਂ ਵਿੱਚ ਚਾਂਸ ਜਿਹੜੇ ਬੰਦ ਦਿਖਾਈ ਦੇ ਰਹੇ। ਬਾਰਾਂ ਤੇਰਾਂ ਨੂੰ ਟੁੱਟਵੇਂ ਤੌਰ ਤੇ ਬਹੁਤੇ ਖੇਤਰਾਂ ਵਿੱਚ ਤੜਕਸਾਰ ਨੂੰ ਜਿਹੜੀ ਕਾਰਵਾਈਆਂ ਹੋਣ ਦੇ ਆਸਾਰ ਨੇ। ਉਸ ਦੁਪਹਿਰ ਸ਼ਾਮ ਦੇ ਆਸ ਜਾਂ ਆਪਾਂ ਗੱਲ ਕਰੀਏ ਰਾਤ ਦੇ ਘੰਟੇ ਮੀਂਹ ਦੀ ਜਿਹੜੇ ਆ ਕਟੌਤੀ ਵੇਖਣ ਨੂੰ ਮਿਲੇਗੀ, ਜਾਣੀ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ। ਮੇਨ ਤੌਰ ਤੇ ਆਪਾਂ ਦਸ ਦਸ ਗਿਆਰਾਂ ਦੀ ਗੱਲ ਕਰੀਏ ਤੇ ਅੱਜ ਤੇ ਕੱਲ੍ਹ ਬਹੁਤੇ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾਵੇਗਾ, ਭਾਵੇਂ ਪੰਜਾਬ ਦੇ ਖੇਤਰ ਹੋਣ ਜਾਂ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰ ਹੋਣ, ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾਵੇਗਾ ਤੇ ਕਈ ਖੇਤਰਾਂ ਵਿੱਚ ਜ਼ਿਆਦਾਤਰ ਮੀਂਹ ਰਹੇਗਾ ਹਲਕਾ ਦਰਮਿਆਨਾ ਤੇ ਕੁਝ ਦੋ ਚਾਰ ਜ਼ਿਲ੍ਹਿਆਂ ਵਿੱਚ ਪੰਜਾਬ ਦੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਭਾਰੀ ਮੀਂਹ ਦੇ ਜਿਹੜੇ ਚੱਟਾਂ ਲੱਗ ਸਕਦੀਆਂ ਨੇ। ਤੇ ਉਸ ਬਾਰਾਂ ਆਪਾਂ ਗੱਲ ਕਰੀਏ ਗਿਆਰਾਂ ਜਾਂ ਬਾਰਾਂ ਜੁਲਾਈ ਨੂੰ ਵੀ ਜਿਹੜਾ ਮੀਂਹ ਜਿਹੜਾ ਬਹੁਤੇ ਖੇਤਰਾਂ ਵਿੱਚ ਚਾਂਸ ਹੈਗੇ ਨੇ, ਕਈ ਖੇਤਰਾਂ ਮੀਂਹ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਸੈਟਲਾਈਟ ਤਸਵੀਰਾਂ ਸਵੇਰ ਦੀਆਂ ਨੇ, ਅੱਜ ਦਸ ਜੁਲਾਈ ਕਰੀਬ ਅੱਠ ਵੱਜ ਕੇ ਦਸ ਮਿੰਟ ਦੀਆਂ ਸੈਟਲਾਈਟ ਤਸਵੀਰਾਂ ਨੇ। ਤਾਂ ਵੇਖ ਸਕਦੇ ਹੋ ਕਾਫੀ ਖੇਤਰਾਂ ਵਿੱਚ, ਖਾਸ ਕਰ ਪੱਛਮੀ ਸਰਹੱਦੀ ਇਲਾਕੇ ਹੋ ਗਏ ਜਾਂ ਕੁਝ ਦੱਖਣੀ ਖੇਤਰ ਹੋ ਗਏ, ਨਾਲ ਲੱਗਦੇ ਕੁਝ ਹਰਿਆਣਾ ਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ ਜਾਂ ਹਰਿਆਣਾ ਦੇ ਕੁਝ ਖੇਤਰ ਹੋ ਗਏ, ਇਹਨਾਂ ਵਿੱਚ ਜਿਹੜੀ ਕਾਰਵਾਈਆਂ ਚੱਲ ਰਹੀਆਂ। ਤੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਜਿਹੜੇ ਪੰਜਾਬ ਦੇ ਸਰਹੱਦੀ ਇਲਾਕੇ ਬੱਦਲਵਾਈ ਹੋਰ ਕ੍ਰਾਸ ਕਰੇਗੀ, ਹੋਰ ਇਲਾਕਿਆਂ ਵਿੱਚ ਮੀਂਹ ਦੇ ਆਸਾਰ ਨੇ। ਉਸ ਵਾਰ ਜਿਵੇਂ ਜਿਵੇਂ ਅਗਾਂਹ ਆ ਠੀਕ ਬੱਦਲਵਾਈ ਕ੍ਰਾਸ ਕਰੇਗੀ, ਨਾਲ ਲੱਗਦੇ ਹੋਰ ਵੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਅੱਜ ਤੇ ਕੱਲ੍ਹ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਜੋ ਸੈਟਲਾਈਟ ਤਸਵੀਰਾਂ ਵਿੱਚ ਵਿਖਾਉਣ ਦੀ ਕੋਸ਼ਿਸ਼ ਕਰੀਏ, ਵੇਖ ਸਕਦੇ ਦਸ ਤੇ ਗਿਆਰਾਂ ਨੂੰ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਨੇ। ਦਸ ਆ ਸੈਟਲਾਈਟ ਤਸਵੀਰਾਂ ਨੇ, ਠੀਕ ਹੈ। ਤੇ ਉਸ ਤੋਂ ਬਾਅਦ ਦਸ ਦੀ ਵੇਖ ਸਕਦੇ ਕਾਫੀ ਖੇਤਰਾਂ ਵਿੱਚ, ਤੇ ਉਸ ਤੋਂ ਬਾਅਦ ਗਿਆਰਾਂ ਨੂੰ ਵੀ ਬਹੁਤੇ ਖੇਤਰਾਂ ਵਿੱਚ ਮੀਂਹ ਜਿਹੜਾ ਪੈ ਸਕਦਾ ਤੇ ਬਾਰਾਂ ਨੂੰ ਹੋ ਸਕਦਾ, ਠੀਕ ਹੈ। ਬਾਰਾਂ ਨੂੰ ਵੀ ਕਾਫੀ ਖੇਤਰਾਂ ਵਿੱਚ ਆਸਾਰ ਨੇ ਤੇ ਤੇਰਾਂ ਨੂੰ ਵੀ ਟੁੱਟਵੇਂ ਤੌਰ ਤੇ ਕਾਫੀ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।